ਕੋਈ ਸਿਆਸਤ ਵਾਲੀ ਗੱਲ ਹੀ ਹੈ ਨਹੀਂ ਕੋਈ, ਜਿਹੜੀ ਤੁਸੀਂ ਗੱਲ ਕਰਦੇ ਹੋ। ਇਹ ਤਾਂ ਕੋਈ ਆਪ ਆਪਣੀਆਂ ਕਹਾਣੀਆਂ ਲੋਕ ਪਾਈ ਜਾਂਦੇ ਆਪਣੇ ਆਪ ਲੋਕ।
ਵੀ ਫੈਮਿਲੀ ਰਿਲੇਸ਼ਨਸ ਇਹਨਾਂ ਦੇ ਕਿੰਨੇ ਤਲੁਕਾਤ ਸੀਗੇ ਆਪਸ ਵਿੱਚ?
ਜਿਹੜੇ ਤਲਕਾ ਸਾਡੇ ਕਿਸੇ ਨਾਲ ਹੀ ਨਹੀਂ ਵਿਗੜੇ ਕੋਈ। ਰੋਜ਼ ਮੈਂ ਤੇ ਰੱਖੜਾ ਇਕੱਠੇ ਬਹਿੰਦੇ ਹਾਂ, ਰੋਜ਼ ਚੰਦੂ ਮਾਜਰਾ ਸਾਡੇ ਨਾਲ ਗੱਲਾਂ ਕਰਦਾ, ਰੋਜ਼ ਸਾਡੇ ਨਾਲ ਦੂਸਰੇ ਕਰਦੇ ਨੇ। ਸਾਡੀ ਕੋਈ ਦੁਸ਼ਮਣੀ ਥੋੜ੍ਹਾ ਆਪਸ ਮੇਂ। ਉਹਨਾਂ ਨੇ ਆਪਦੇ ਖਿਆਲ ਨਾਲ ਮਤਭੇਦ ਕਰ ਲਿਆ, ਇਸ ਤਰ੍ਹਾਂ ਉਹਨੂੰ ਕੱਢਿਆ। ਮੈਂ ਐਕਟਿੰਗ ਪ੍ਰਧਾਨ ਸੀ ਉਸ ਵੇਲੇ, ਹੁਣ ਤਾਂ ਪ੍ਰਧਾਨ ਜੀ ਆ ਗਏ ਨੇ। ਕਿਸੇ ਨੂੰ ਕੱਢਿਆ ਪਾਰਟੀ 'ਚ? ਕਿਸੇ ਨੂੰ ਨਹੀਂ ਕੱਢਿਆ ਪਾਰਟੀ 'ਚ ਕਿ ਨਹੀਂ ਬਈ, ਪਰ ਸਾਡੇ ਬੰਦੇ ਨੇ ਕਹਿ ਲਿਆ, ਕਹਿ ਲਿਆ ਸਹੀ, ਕੋਈ ਗੱਲ ਨਹੀਂ, ਪਬਲਿਕ ਦੇਖੂਗੀ।
ਤੁਸੀਂ
ਤੁਸੀਂ ਕਰਦੇ ਹੋ ਇਹਨਾਂ ਗੱਲਾਂ ਕੋਈ ਲਿੰਕ ਨਹੀਂ। ਸਵਾਲ ਹੈ ਕਿ ਪਾਰਟੀ ਇਕੱਠੀ ਹੋਵੇ, ਚੰਗੀ ਗੱਲ ਹੈ। ਘਰ 'ਚ ਪੰਜ ਪੁੱਤ ਹੁੰਦੇ ਨੇ ਜ਼ਿਮੀਂਦਾਰ ਦੇ, ਇੱਕ ਬੰਦਾ ਸੱਥ 'ਚ ਬੈਠਾ ਰਹਿੰਦਾ, ਇੱਕ ਖੇਤ 'ਚ ਬੈਠਾ ਰਹਿੰਦਾ, ਇੱਕ ਸ਼ਰਾਬ ਪੀ ਲੈਂਦਾ, ਇੱਕ ਮੇਲੇ ਵਗ ਜਾਂਦਾ। ਲੇਕਿਨ ਜੇ ਪੰਜੇ ਇਕੱਠੇ ਨੇ ਫਿਰ ਵੀ ਬੜੀ ਵੱਡੀ ਤਾਕਤ ਹੈ। ਸੱਥ ਵਾਲੇ ਤੋਂ ਡਰੀ ਜਾਂਦੇ ਨੇ, ਉਹ ਯਾਰ ਫਲਾਣਾ ਬਾਹਰ ਫਿਰਦਾ। ਅਤੇ ਜੇ ਅੱਡ ਅੱਡ ਹੋ ਗਏ ਤਾਂ ਪਿਓ ਨੂੰ ਵੀ ਕੁੱਟਦੇ ਨੇ, ਮੁੰਡਿਆਂ ਨੂੰ ਵੀ ਕੁੱਟਦੇ ਨੇ। ਇਸ ਕਰਕੇ ਏਕਤਾ ਬੜੀ ਵੱਡੀ ਚੀਜ਼ ਹੈ।
Thank you ਜੀ, thank you, thank you.
ਉਹਦੇ 'ਚ ਇਹ ਹੈ ਕਿ ਲੋਕਾਂ ਨੇ ਜੋ ਪੰਜਾਬ ਦੇ ਪਿਛਲੇ 8 ਸਾਲ ਤੋਂ ਹਾਲਾਤ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਦੇਖ ਲਿਆ। ਸਰਦਾਰ ਅਮਰਿੰਦਰ ਸਿੰਘ ਨੇ ਵੀ ਬੜੀਆਂ ਸਹੁੰਆਂ ਖਾਧੀਆਂ ਸੀ, ਲੇਕਿਨ ਉਹ 'ਚੋਂ ਰਿਜ਼ਲਟ ਜ਼ੀਰੋ ਵੀ ਨਹੀਂ ਆਇਆ।
ਮਾਈਕ ਨੇੜੇ ਕਰੋ।
ਹੁਣ 3 ਸਾਲ, 3.5 ਸਾਲ ਇਹਨਾਂ ਨੂੰ ਹੋ ਚੱਲੇ, ਸਿਵਾਏ ਐਡਵਰਟਾਈਜ਼ਮੈਂਟ 'ਤੇ ਪੈਸੇ ਲਾਉਣ ਦੇ ਕੋਈ ਵੀ ਕੰਮ ਨਹੀਂ। ਜੇ ਪ੍ਰਾਈਵੇਟ ਬੰਦਾ ਇੱਕ ਬਿਲਡਿੰਗ ਬਣਾਉਂਦਾ, ਇਸ਼ਤਿਹਾਰ ਇਹ ਸਰਕਾਰ ਦੇ ਪੈਸਿਆਂ ਨਾਲ ਦੇ ਜਾਂਦੇ ਨੇ। ਇਹ ਤੋਂ ਸਿਵਾਏ ਇਹਨਾਂ ਦਾ ਕੰਮ ਕੋਈ ਨਹੀਂ। ਇਹ ਲੋਕਾਂ ਨੂੰ ਸਭ ਇਹਨਾਂ ਚੀਜ਼ਾਂ ਦਾ ਚਾਨਣ ਹੋ ਗਿਆ। ਕੋਈ ਮਖੌਲਾਂ ਨਾਲ ਜਾਂ ਟੀਚਰਾਂ ਨਾਲ ਜਾਂ ਕਿਸੇ ਨੂੰ ਗਾਲਾਂ ਕੱਢਣ ਨਾਲ ਸਰਕਾਰਾਂ ਨਹੀਂ ਚੱਲਦੀਆਂ। ਪੰਜਾਬ ਇਸ ਵੇਲੇ ਬਹੁਤ ਵੱਡੇ ਨੁਕਸਾਨ 'ਚ ਹੈਗਾ। ਇਹਨੂੰ ਸੀਰੀਅਸ ਬੰਦੇ ਆਉਣਗੇ ਜਿਹੜੇ ਸਮਝਣਗੇ, ਉਹ ਇਸ ਦਾ ਭਲਾ ਹੋ ਸਕਦਾ। ਨਹੀਂ, ਪੰਜਾਬ ਬਹੁਤ ਬਰਬਾਦੀ ਹੋ ਗਈ ਹੈ। ਇਸ ਕਰਕੇ ਸਾਨੂੰ ਉਮੀਦ ਹੈ ਕਿ ਦੇਖੋ, ਇੰਟੈਲੀਜੈਂਸ ਕੌ ਲੀਡਰ ਗਿਣ ਲਓ, ਕੌਣ ਕੌਣ ਲੀਡਰ ਇਸ ਵੇਲੇ ਅੱਗੇ ਖੜਨਗੇ ਫਰੰਟ 'ਤੇ। ਕੀ ਕੋਈ ਪ੍ਰਧਾਨ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਹੈ, ਕੋਈ ਐਜੂਕੇਸ਼ਨ ਦੇ ਲਿਹਾਜ਼ ਨਾਲ ਜੋ ਉਹਨੇ ਪਿੱਛੇ ਕੰਮ ਕੀਤੇ, ਕਿਵੇਂ ਉਹਨੇ ਕਿਸ ਤਰ੍ਹਾਂ ਮਨੀ ਮੈਨੇਜਮੈਂਟ ਕੀਤੀ, ਕਿਸ ਤਰ੍ਹਾਂ ਡਿਵੈਲਪਮੈਂਟ ਕੀਤੀ, ਉਹ ਡਿਵੈਲਪਮੈਂਟ ਦਾ ਮੁਕਾਬਲਾ ਕੋਈ ਤੋਂ ਬਾਅਦ 8 ਸਾਲ ਬਾਅਦ ਕੋਈ ਹੋਇਆ? ਖਜ਼ਾਨਾ ਦਿਨੋਂ ਦਿਨ ਘਟੀ ਗਿਆ, ਝੂਠ ਮਾਰੀ ਗਏ ਨੇ। ਫਿਰ ਕਈ ਲੋਕ ਸਵਾਲ ਕਰਦੇ ਨੇ ਕਿ ਕਰਜ਼ਾ ਤੁਸੀਂ ਵੀ ਲਿਆ ਸੀ। ਅਸੀਂ ਜਿਹੜਾ ਕਰਜ਼ਾ ਲਿਆ ਸੀ, ਦੋ ਕਿਸਮ ਦਾ ਕਰਜ਼ਾ ਹੈ। ਇੱਕ ਜ਼ਿਮੀਂਦਾਰ ਕਰਜ਼ਾ ਲੈਂਦਾ, ਟਰੈਕਟਰ ਲੈਂਦਾ, ਉਹਦੇ ਨਾਲ ਖੇਤੀ ਕਰਦਾ, ਉਹਦੇ ਨਾਲ ਹੋਰ ਕਮਾਈ ਕਰਦਾ, ਉਹ ਕਰਜ਼ਾ ਲੈ ਕੇ ਕਰਜ਼ਾ ਵੀ ਮੋੜਦਾ, ਆਪਦਾ ਕੰਮ ਵੀ ਕਰਦਾ, ਤਰੱਕੀ ਕਰਦਾ। ਇੱਕ ਕਰਜ਼ਾ ਲੈਂਦਾ, ਵਿਆਹ 'ਤੇ ਲੈ ਲਿਆ, ਟਰੈਕਟਰ ਲੈ ਕੇ ਵੇਚਤਾ, ਅੱਧੇ ਰੇਟ 'ਚ ਉਹ ਚਲਿਆ ਗਿਆ, ਕੁਛ ਵਿਆਹ 'ਤੇ ਖਰਚ ਕਰਤਾ, ਕੁਛ ਸ਼ਰਾਬ 'ਤੇ ਕਰਤਾ, ਫੇਲ ਹੋ ਗਿਆ, ਆਪ ਵੀ ਫੇਲ ਹੋ ਗਿਆ, ਘਰ ਵੀ ਫੇਲ ਕਰ ਲਿਆ। ਇਸ ਕਰਕੇ ਅੱਜ ਜਿਹੜਾ ਕਰਜ਼ਾ ਚੁੱਕਿਆ ਜਾ ਰਿਹਾ, ਉਹ ਸਿਰਫ ਐਡਵਰਟਾਈਜ਼ਮੈਂਟ 'ਤੇ ਰਿਸ਼ਵਤ ਜਾ ਰਿਹਾ। ਕੋਈ ਨਵੀਂ ਡਿਵੈਲਪਮੈਂਟ ਨਹੀਂ, ਕੋਈ ਨਵੀਂ ਇੱਥੇ ਇੰਡਸਟਰੀ ਨਹੀਂ ਆ ਰਹੀ, ਪੁਰਾਣੀ ਇੰਡਸਟਰੀ ਉੱਜੜ ਗਈ। ਕਿਸੇ ਮੁੱਦੇ 'ਚ ਨਹੀਂ ਰੁੱਝਿਆ। ਤੁਸੀਂ 50 ਬੰਦੇ ਇੱਕ ਸਾਧ ਨੂੰ ਆਖੀ ਜਾਓ ਤੇ ਚੋਰ ਹੈ, ਤੇ ਸਾਧ ਕਿੰਨੇ ਹੀ ਜ਼ੋਰ ਲਾ ਲੇ, ਉਹਦੇ ਨਾਲ ਦੋ ਬੰਦੇ ਜਾਂ ਚਾਰ ਬੰਦੇ ਆਖਣੋਂ ਕਾਹਨੂੰ ਜੀ, ਇਹ ਤੇ ਇਹਦੇ ਚੇਲੇ ਨੇ ਜੀ, ਅਸੀਂ ਤਾਂ 45 ਦੱਸਦੇ ਹਾਂ, ਇਹ ਤਾਂ ਚੋਰ ਹੈ। ਸਾਡੇ ਮਗਰ ਸਾਰਾ ਅਸੀਂ ਇੱਕ ਮਿਨੋਰਟੀ ਨੂੰ ਡੀਲ ਕਰਦੇ ਹਾਂ। ਪਾਰਟੀ ਜਿਹੜੀ ਕਮਿਊਨਿਟੀ ਹੈ, ਸਿੱਖ ਕਮਿਊਨਿਟੀ ਹੈ, ਮਿਨੋਰਟੀ ਕਮਿਊਨਿਟੀ ਹੈ, ਬਹਾਦਰਾਂ ਦੀ ਕਮਿਊਨਿਟੀ ਹੈ, ਹੱਕ ਵਾਸਤੇ ਲੜਦੀ ਹੈ।
ਤੇ ਇਸੇ ਤਰ੍ਹਾਂ ਹੀ ਜਿਹੜਾ
ਜੋ ਬੰਦਾ ਸਿਰ ਚੱਕ ਕੇ ਜਿਉਣਾ ਚਾਹੁੰਦਾ ਉਹਨੂੰ ਹਮੇਸ਼ਾ ਸਿਰ ਕੱਟਣਾ ਚਾਹੁੰਦਾ, ਦਬਾਉਣਾ ਚਾਹੁੰਦਾ। ਇਹ ਸਾਡੇ ਗੁਰੂਆਂ ਵੇਲੇ ਤੋਂ ਹੁੰਦਾ ਆਇਆ, ਸਰਮਾਏਦਾਰੀ ਯੁੱਗ ਆ ਗਿਆ। ਇਸ ਕਰਕੇ ਸਾਰੇ ਇਸ ਵੇਲੇ ਜਿਹੜਾ ਹੈਗਾ ਮਲਟੀਨੈਸ਼ਨਲ ਹਿੰਦੁਸਤਾਨ 'ਤੇ ਨਹੀਂ, ਵਰਲਡ 'ਤੇ ਕਬਜ਼ਾ ਕਰੀ ਬੈਠਾ ਹੈ। ਲੋਕਾਂ ਨੂੰ ਸਮਝ ਨਹੀਂ ਆ ਰਿਹਾ। ਇਸ ਵੇਲੇ ਸਾਰੀ ਦੁਨੀਆ ਨੂੰ 100 ਕੁ ਬੰਦਾ ਚਲਾ ਰਿਹਾ, 100 ਚੋਂ ਵੀ ਘੱਟ। ਉਹ ਮਸਕ ਨੇ ਨਹੀਂ ਤਮਾਸ਼ਾ ਦਿਖਾਇਆ ਟਰੰਪ ਨੂੰ, ਕਹਿੰਦਾ ਮੈਂ ਨਾ ਹੁੰਦਾ ਤੂੰ ਹਰ ਜਾਂਦਾ। 227 ਮਿਲੀਅਨ ਡਾਲਰ ਇਕੱਲੇ ਨੇ ਦਿੱਤਾ ਫੰਡ, ਬਾਕੀ ਕਿੰਨੇ ਦਿੱਤਾ? ਉਹ ਕਿੰਨੀ ਮਹਿੰਗੀ ਹੋ ਗਈ ਚੋਣ। ਅਕਾਲੀ ਦਲ ਗਰੀਬ ਜੱਟਾਂ ਦੀ ਪਾਰਟੀ ਹੈ, ਇੱਕ ਮਜ਼ਦੂਰ ਦੀ ਪਾਰਟੀ ਹੈ, ਛੋਟੇ ਦੁਕਾਨਦਾਰ ਦੀ ਪਾਰਟੀ ਹੈ। ਇਸ ਕਰਕੇ ਸਾਨੂੰ ਫੰਡ ਅਸੀਂ ਉਹਨਾਂ ਦੇ ਮੁਕਾਬਲੇ ਕਿੱਥੋਂ ਕਰ ਲਾਂਗੇ? ਮੋਦੀ ਦੇ ਖਜ਼ਾਨੇ 'ਚ ਤਾਂ 14,000 ਕਰੋੜ ਤਾਂ ਕਾਨੂੰਨੀ ਪਿਆ, ਪ੍ਰਾਈਵੇਟ ਕਿੰਨੇ ਹੀ ਲੈ ਲਏ ਅਡਾਨੀ ਵਰਗਿਆਂ ਤੋਂ। ਇਹੀ ਕਾਂਗਰਸ 'ਚ ਪਿਆ, ਇਹੀ ਕੇਜਰੀਵਾਲ ਦੇ ਕੋਲ ਆ, ਸਾਰਿਆਂ ਕੋਲ, ਸਾਡੇ ਕੋਲ ਤਾਂ ਪਿੰਡਾਂ ਵਾਲੇ ਲੋਕ ਨਾ, ਉਹ ਕਿੰਨਾ ਕੁ ਦੇਣਗੇ? 1000 ਦੇ ਦੇਣਗੇ, 2000, ਕੋਈ ਲੱਖ, ਵੱਧ ਤੋਂ ਵੱਧ ਲੱਖ ਦੇ ਦੂ। ਲੱਖ ਦੀ ਤਾਂ ਕੋਈ ਵੈਲਿਊ ਨਹੀਂ ਰਹਿ ਗਈ। ਪੋਲੀਟੀਕਲ ਸਮਝੌਤੇ ਦੀ ਗੱਲ ਨਹੀਂ ਕਰਦਾ, ਲੇਕਿਨ ਜਿੱਥੋਂ ਤੱਕ ਸਿੱਖੀਜ਼ਮ ਦਾ ਸਵਾਲ ਹੈ, ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲਓ, ਸਰਬੱਤ ਦੇ ਭਲੇ ਦੀ ਸੋਚ ਹੈ, ਅਸੀਂ ਉਸ ਸੋਚ 'ਤੇ ਚੱਲਣ ਵਾਲੇ ਬੰਦੇ ਹਾਂ। ਸਾਡੇ ਵਾਸਤੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਭ ਬਰਾਬਰ ਹੈ, ਸਭ 'ਚ ਪਰਮਾਤਮਾ ਵੱਸਦਾ ਹੈ। ਅਸੀਂ ਹਰ ਇੱਕ ਦਾ ਭਲਾ ਚਾਹੁੰਦੇ ਹਾਂ। ਬਲੂ ਸਟਾਰ ਤੋਂ ਬਾਅਦ ਵੀ ਇੱਥੇ ਦੰਗੇ ਨਹੀਂ ਹੋਏ, ਕਿਸੇ ਨੇ ਹਿੰਦੂ ਨੂੰ ਨਹੀਂ ਮਾਰਿਆ। ਜੋ ਕੁਛ ਹੋਇਆ ਉਹ ਇੱਥੇ ਮਾਰ ਤਾੜ, ਉਹ ਸਾਰੀ ਇੱਕ ਪਾਲਿਸੀ ਦੇ ਤਹਿਤ ਸੀ, ਸੈਂਟਰ ਦੀ ਦੇ ਤਹਿਤ। ਕਿਸੇ ਸਿੱਖ ਨੇ ਕਿਸੇ ਨੂੰ ਨਹੀਂ ਮਾਰਿਆ। ਅਸੀਂ 2-2 ਲੱਖ ਦਾ ਮੁਜ਼ਾਹਰਾ ਦਿੱਲੀ ਕਰਦੇ ਹਾਂ, ਕੋਈ ਰੇਹੜੀ ਤੋਂ ਮੂੰਗਫਲੀ ਨਹੀਂ ਲੈਂਦਾ, ਬਾਹਰਲੇ ਆ ਕੇ ਰੇਹੜੀਆਂ ਲੁੱਟ ਲੈਂਦੇ ਨੇ, ਕੋਈ ਡਰਦਾ ਲਾਉਂਦਾ ਨਹੀਂ।
ਤੇ।